Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੁਜਾ ਸ਼ਰਮਾ। ਪ੍ਰੋਗਰਾਮ CAFE PUNJABI ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਔਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਫੇਰ ਤੁਹਾਡੇ ਲਈ ਲੈ ਕੇ ਆਏ ਹਾਂ ਤੁਹਾਡੇ ਮਨਪਸੰਦ, ਤੁਹਾਡੇ ਚਹੇਤੇ ਕਲਾਕਾਰ, ਔਰ ਜ਼ਿਆਦਾ ਇੰਟਰੋਡਕਸ਼ਨ ਨਹੀਂ ਦਊਂਗੀ ਮੈਂ ਉਹਨਾਂ ਦੇ ਬਾਰੇ, ਕਿਉਂਕਿ ਜਿਸ ਵਕਤ ਸੁਰਾਂ ਦੀ ਗੱਲ ਆਉਂਦੀ ਹੈ ਤੇ ਉਹ ਜੋੜੀ ਬਾਖੂਬ ਬਾਕਮਾਲ ਕੰਮ ਕਰਦੀ ਹੈ ਔਰ ਹਰ ਇਨਸਾਨ ਉਹਨਾਂ ਨੂੰ ਸੁਣਨਾ ਪਸੰਦ ਕਰਦਾ ਹੈ। ਇਸ ਵਕਤ ਮੇਰੇ ਨਾਲ ਮੌਜੂਦ ਨੇ ਦੀਪ ਢਿੱਲੋਂ ਤੇ ਨਾਲ ਉਹਨਾਂ ਦੀ ਡੂਏਟ ਕਲਾਕਾਰ ਜੈਸਮੀਨ ਜੱਸੀ। ਸਵਾਗਤ ਕਰਦੇ ਹਾਂ ਉਹਨਾਂ ਦਾ, ਬਹੁਤ ਬਹੁਤ ਸਵਾਗਤ ਸਰ।
Thank you ਜੀ, ਸਤਿ ਸ਼੍ਰੀ ਅਕਾਲ,
Thank you ਜੀ,
ਬਹੁਤ ਬਹੁਤ ਸਵਾਗਤ ਮੈਮ।
ਸਤਿ ਸ਼੍ਰੀ ਅਕਾਲ।
Thank you ਜੀ।
ਕਿਹੋ ਜਿਹਾ ਚੱਲ ਰਿਹਾ ਜ਼ਿੰਦਗੀ ਦਾ ਸਫ਼ਰ? ਪਹਿਲਾਂ ਇੱਥੇ ਪੁੱਛੂੰਗੀ, ਪਰ ਸ਼ੁਰੂਆਤ ਮੈਂ ਤੁਹਾਡੇ ਤੋਂ ਕਰੂੰਗੀ ਐਤਕੀ, ਕਿਉਂਕਿ ਮੈਂ ਸਾਰੀ ਇੰਟਰਵਿਊਜ਼ ਦੇਖ ਲਈਆਂ, ਸਰ ਸ਼ੁਰੂਆਤ ਕਰਦੇ ਨੇ, ਤੁਹਾਡੇ ਤੋਂ ਕੀਤੀ ਜਾਏਗੀ।
ਹਾਂਜੀ।
ਕਿੱਦਾਂ ਦਾ ਚੱਲ ਰਿਹਾ ਸਫ਼ਰ?
ਬਹੁਤ ਵਧੀਆ ਚੱਲ ਰਿਹਾ ਔਰ ਅਸੀਂ ਛੱਤਰੀ ਮੂਵੀ ਦੀ ਅੱਜ ਕੱਲ੍ਹ ਕਰ ਰਹੇ ਹਾਂ ਪ੍ਰਮੋਸ਼ਨ, ਕਿਉਂਕਿ ਕੱਲ੍ਹ ਨੂੰ ਰਿਲੀਜ਼ ਹੋਣ ਜਾ ਰਹੀ ਹੈ।
ਹੂੰ ਹੂੰ
ਸੋ I hope ਕਿ ਬਹੁਤ ਵਧੀਆ ਜਾਏਗੀ।
ਇਹ ਤਾਂ ਛਤਰੀ ਮੂਵੀ ਦੀ ਪ੍ਰਮੋਸ਼ਨ ਹੋ ਗਈ, ਲੇਕਿਨ ਮੈਂ ਜਦੋਂ ਤੁਹਾਡੀ ਸ਼ੁਰੂਆਤ ਦੀ ਗੱਲ ਕਰਦੀ ਹਾਂ ਨਾ, ਫਰੋਮ ਆਊਟ ਆਫ ਨੋਵੇਅਰ, ਅੱਜ ਮੈਂ ਕਹੂੰਗੀ ਕਿ ਸਮਵੇਅਰ, ਹੈ ਨਾ, ਕਿਹੋ ਜਿਹਾ ਇਹ ਸਫ਼ਰ, ਕਿੰਨੇ ਕੁ ਹਰਡਲਸ, ਕਿੰਨੀਆਂ ਕੁ ਔਖਾਂ ਜਿਹੜੀਆਂ ਨੇ ਆਈਆਂ?
ਹਮ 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 ਹਮ
ਕਿਉਂਕਿ ਜਿਸ ਵਕਤ ਦੋ ਬੰਦੇ ਇਕੱਠੇ ਹੋ ਕੇ ਕੰਮ ਕਰਦੇ ਨੇ ਨਾ, ਔਰ ਖਾਸ ਕਰ ਇੱਕ ਮੁੰਡਾ ਇੱਕ ਕੁੜੀ ਹੋਵੇ, ਤੇ ਬਾਰ-ਬਾਰ ਤਲਵਾਰ ਖੜਕਦੀ ਬਹੁਤ ਜ਼ਿਆਦਾ, ਇੱਕ ਮਿਆਨ 'ਚ
ਹਾਂਜੀ।
ਮੈਂ ਤਾਂ ਕਹਿਣਾ ਦੋ, ਮੈਨੂੰ ਲੱਗਦਾ ਦੋ ਕੁੜੀਆਂ ਹੋਣ ਤਾਂ ਖੜਕਦੀ ਹੈ, ਬੰਦਾ ਤਾਂ ਕਹਿੰਦਾ ਚੱਲ ਕੋਈ ਨਹੀਂ ਹੈਂ।
ਦੋ ਤਲਵਾਰਾਂ।
ਆ ਹੈ ਤਾਂ ਗੱਲ ਸਹੀ ਵੈਸੇ, ਖੜਕਦੀ ਤਾਂ ਹੈ, ਪਰ ਇੱਕ ਦੂਜੇ ਨਾਲ ਅੰਡਰਸਟੈਂਡਿੰਗ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਜਦੋਂ ਟਾਈਮ ਸਾਨੂੰ ਇਕੱਠਿਆਂ ਨੂੰ ਟਾਈਮ ਇੰਨਾ ਹੋ ਗਿਆ ਕਿ ਨਬਜ਼ ਸਮਝ ਆ ਜਾਂਦੀ ਹੈ ਇੱਕ ਦੂਸਰੇ ਦੀ, ਹੈ ਨਾ, ਕਿ ਕਿੱਥੇ ਗੁੱਸਾ ਕਰਨਾ ਆ, ਕਿਹੜੀ ਚੀਜ਼ 'ਤੇ। ਉਹ ਇਹ ਮੈਨੂੰ ਸਮਝ ਗਏ, ਮੈਂ ਇਹਨਾਂ ਨੂੰ ਸਮਝ ਗਈ, ਹੈ ਨਾ। ਅਤੇ ਕਾਫੀ ਅਪ ਡਾਊਨਸ ਵੀ ਆਏ ਜ਼ਿੰਦਗੀ ਦੇ ਵਿੱਚ ਔਰ ਵਧੀਆ ਨਿਕਲਿਆ, ਕਾਫੀ ਕੁਛ ਸਿੱਖਿਆ ਔਰ ਅੱਜ ਤੱਕ ਸਿੱਖ ਵੀ ਰਹੇ ਹਾਂ।
ਦੀਪ ਜੀ, ਜਿਸ ਵਕਤ ਅਸੀਂ ਇੱਕ ਮਿਆਨ 'ਚ ਦੋ ਤਲਵਾਰਾਂ ਦੀ ਗੱਲ ਕਰਦੇ ਹਾਂ, ਕਿਉਂਕਿ ਮੈਂ ਨਾ ਬਹੁਤ ਸਾਰੇ ਕਲਾਕਾਰ ਕਲਾਕਾਰ ਦੇਖੇ ਨੇ, ਅਕਸਰ ਜਿਹੜੇ ਸਟੇਜ ਪਰਫਾਰਮੈਂਸ ਕਰਦੇ ਨੇ ਉਹ ਕਲਾਕਾਰ ਵੀ ਦੇਖੇ ਨੇ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਬਹੁਤ ਤਕਰਾਰ ਹੁੰਦੀ ਹੈ, ਭਾਵੇਂ ਸਟੇਜ ਦੇ ਉੱਤੇ ਖੜ੍ਹ ਜਾਂਦੇ ਨੇ ਇੱਕੋ ਇਕੱਠੇ ਜਾ ਕੇ, ਲੇਕਿਨ ਹੁੰਦੀ ਹੈ ਕਿਤੇ ਨਾ ਕਿਤੇ, ਉਹ ਫਿਰ ਦਿਸਦੀ ਵੀ ਹੈ, ਆਡੀਅੰਸ ਨੂੰ ਵੀ ਦਿਸਦੀ ਹੈ।
ਹੂੰ
ਇਨੀਸ਼ੀਅਲ ਸਟੇਜ ਕਿਵੇਂ ਲੱਗੀ? ਕਿਉਂਕਿ ਦੋ ਬੰਦਿਆਂ ਨੂੰ ਆਪਸ ਦੇ ਵਿੱਚ ਮਿਲਣਾ, ਉਸ ਤੋਂ ਬਾਅਦ ਉਹ ਸੁਰ ਤਾਲ ਇਕੱਠੇ ਜੋੜਨੇ, ਉਹ ਮਾਈਂਡ ਸੈਟ ਇਕੱਠਿਆਂ ਲੈ ਕੇ ਚੱਲਣਾ ਕਿ ਬਈ ਅਸੀਂ ਇਹ ਆਪਣੇ ਜਿਹੜੇ ਸਰੋਤੇ ਨੇ ਉਹਨਾਂ ਨੂੰ ਇਹ ਪਰੋਸਣਾ ਚਾਹੁੰਦੇ ਹਾਂ, ਉਹ ਇਨੀਸ਼ੀਅਲ ਦੌਰ ਕਿੰਨਾ ਕੁ ਔਖਾ ਰਿਹਾ ਤੁਹਾਡੇ ਸਫ਼ਰ ਦਾ?
ਸਾਡੇ ਲਈ ਸਾਰਾ ਕੁਝ ਬੜਾ ਸੌਖਾ ਹੁੰਦਾ ਕਿ ਪਹਿਲੀ ਗੱਲ ਤਾਂ ਅਸੀਂ ਦੋਨੋਂ ਇੱਕ ਦੂਜੇ ਨੂੰ ਅੰਡਰਸਟੈਂਡ ਕਰਦੇ ਹਾਂ ਵੀ ਇੱਕ ਦੂਜੇ ਦੇ ਨਾਲ ਹੈ। ਸੋ ਆਪਣੀ ਆਪਣੀ ਡਿਊਟੀ ਲੱਗੀ ਹੋਈ ਹੈ ਨਾ, ਸਾਂਭੀ ਜਾਂਦੇ ਹਾਂ ਔਰ ਦੋਨਾਂ ਦੀ ਬਰਾਬਰ ਦੀ ਮੱਤ ਹੈ।
ਹੂੰ
ਸੋ ਸਾਨੂੰ ਇਹ ਗੱਲ ਦਾ ਪੂਰਾ ਪਤਾ ਹੈ ਇਸ ਗੱਲ ਦਾ ਕਿ ਅਸੀਂ ਦੋਨੋਂ ਇੱਕ ਦੂਜੇ ਨਾਲ ਹੀ ਹਾਂ ਨਾ, ਵੀ ਜੇ ਕਿਤੇ ਪਰ ਜਦੋਂ ਸਟੇਜ 'ਤੇ ਜਾਂਦੇ ਹਾਂ, ਜੇ ਅਸੀਂ ਕਦੇ ਮਾੜਾ ਮੋਟਾ ਨੋਕ ਝੋਕ ਹੋਈ ਵੀ ਹੁੰਦੀ ਹੈ ਪਰਿਵਾਰ ਦੇ ਵਿੱਚ, ਫਿਰ ਭੁੱਲ ਭੱਲ ਜਾਂਦੇ ਹਾਂ, ਧਿਆਨ ਨਹੀਂ ਰਹਿੰਦਾ, ਕਿਉਂਕਿ ਸਟੇਜ ਸਾਡੇ ਲਈ ਸਾਡਾ ਕਰਮ ਭੂਮੀ ਹੈ, ਸੋ ਉਹਨੂੰ ਅਸੀਂ ਇਮਾਨਦਾਰੀ ਨਾਲ ਨਿਭਾਉਂਦੇ ਹਾਂ ਪੂਰਾ।
ਹੂੰ ਹੂੰ। ਇਹ ਜਿਸ ਉੱਤੇ ਸਫ਼ਰਾਂ ਦੀ ਗੱਲ ਹੁੰਦੀ ਹੈ, ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਬਹੁਤ ਸਾਰੇ ਲੋਕ ਬਹੁਤ ਸਾਰੀਆਂ ਚੀਜ਼ਾਂ ਕਹਿੰਦੇ। ਜਿਸ ਵਕਤ ਇੱਕ ਇਨਸਾਨ ਪਬਲਿਕ ਫਿਗਰ ਬਣ ਜਾਂਦਾ ਹੈ, ਉਸ ਵਿੱਚ ਲੋਕ ਤਾਰੀਫ ਵੀ ਕਰਦੇ ਨੇ, ਲੋਕ ਬੁਰਾਈ ਵੀ ਕਰਦੇ ਨੇ, ਲੋਕ ਤੰਜ ਵੀ
ਜੀ।
ਹੂੰ।
ਕੱਸਦੇ ਨੇ। ਉਹ ਜਿਹੜੀ ਚੀਜ਼ਾਂ ਵਿੱਚ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਕਿਵੇਂ ਲੈਂਦੇ ਹੋ? ਕਿਉਂਕਿ ਹੁੰਦਾ ਕਿ ਤੁਹਾਡੇ ਦੋਨਾਂ ਚੋਂ ਕੌਣ ਉਹਨੂੰ ਸੀਰੀਅਸ ਲੈਂਦਾ ਔਰ ਕੌਣ ਕਹਿੰਦਾ ਕਿ ਯਾਰ ਕੋਈ ਨਹੀਂ, ਹੋ ਲੈਂਦੇ, ਦੇਖ ਲਾਂਗੇ?
ਮੈਂ ਤਾਂ ਨਹੀਂ ਕਦੀ ਸੀਰੀਅਸ ਲੈਂਦੀ।
ਨਹੀਂ, ਅਸੀਂ ਲੈਂਦੇ ਨਹੀਂ ਸੀ ਦੋ ਮੈਂ ਨਾ ਮੈਂ ਜੇ ਕੋਈ ਕੋਈ ਐਕਚੁਅਲੀ ਤਾਂ ਪਰਮਾਤਮਾ ਦੀ ਕਿਰਪਾ ਨਾਲ ਕਦੇ, ਕਿਉਂਕਿ ਅਸੀਂ ਨਾ ਤਾਂ ਫੇਕ ਜਿਹੇ ਹੈਗੇ ਹਾਂ ਦੋਨੋਂ, ਨਾ ਹੀ ਉੱਦਾਂ ਹੁੰਦੇ ਹਾਂ, ਜੋ ਦਿਲ 'ਚ ਆ ਉਹੀ ਮੂੰਹ 'ਚ ਹੈ।
ਦੋਨੋਂ ਹੀ ਨਹੀਂ ਲੈਂਦੇ? ਹੂੰ। ਹੂੰ।
ਸੋ ਉੱਦਾਂ ਹੀ ਆ, ਨਾ ਹੀ ਫਿਰ ਸਾਨੂੰ ਕਦੇ ਇੱਦਾਂ ਹੋਇਆ ਵੀ ਸਾਨੂੰ ਮੰਨ ਲਓ ਜੇ ਇੰਟਰਵਿਊ ਕਰ ਰਹੇ ਹਾਂ ਕਿਤੇ ਨਾ ਕਿਤੇ ਸਾਨੂੰ ਸੋਚਣਾ ਪਊਗਾ ਵੀ ਯਾਰ ਕੀ ਜਵਾਬ ਦਈਏ, ਕਿਉਂਕਿ ਕਈ ਵਾਰੀ ਕਈ ਵਾਰੀ ਗੱਲਾਂ ਉਹੀ ਹੁੰਦੀਆਂ ਨੇ, ਸੋ ਸਵਾਲ ਵੀ ਉਹੀ ਹੁੰਦੇ ਨੇ, ਜਵਾਬ ਵੀ ਉਹੀ ਹੁੰਦੇ ਨੇ।
ਹੂੰ। ਹੂੰ।
ਸੋ ਸੱਚ ਹੈ ਤਾਂ ਫਿਰ ਉਹਨੂੰ ਜ਼ਿਆਦਾ ਪਰਦੇ ਪੁਰਦੇ ਪਾਉਣ ਦੀ ਲੋੜ ਨਹੀਂ ਪੈਂਦੀ ਅਤੇ ਨਾ ਹੀ ਕਦੇ ਸਾਨੂੰ ਕੋਈ ਇੱਦਾਂ ਦਾ ਮਿਲਿਆ ਵੀ ਕੋਈ ਕੋਈ ਕੰਟਰੋਵਰਸੀ ਵਾਲਾ ਜਾਂ ਕੋਈ ਹੋਰ ਕੋਈ ਖਰਾਬੀ ਕਰਨ ਵਾਲਾ।
ਹੂੰ।
ਹੂੰ।
ਸੋ ਸਾਰੇ ਪਿਆਰ ਕਰਦੇ ਨੇ, ਮੁਹੱਬਤ ਕਰਦੇ ਨੇ, ਸੋ ਅਸੀਂ ਤੁਰੇ ਜਾਂਦੇ ਹਾਂ।
ਇੱਕ ਚੀਜ਼ ਹੋਰ ਹੁੰਦੀ, ਜਿਵੇਂ ਤੁਸੀਂ ਵੀ ਕਿਹਾ, ਤੁਸੀਂ ਕਿਹਾ ਕਿ ਆਪਾਂ ਜ਼ਿੰਮੇਵਾਰੀਆਂ ਵੰਡੀਆਂ ਹੋਈਆਂ ਦੋਵਾਂ ਨੇ, ਕਿਹਦੀ ਕਿਹੜੀ ਜ਼ਿੰਮੇਵਾਰੀ ਹੈ, ਕੌਣ ਕਹਿੰਦਾ ਕਿ ਅੱਛਾ ਠੀਕ ਹੈ, ਇਹ ਮੈਂ ਕਰੂੰਗੀ, ਇਹ ਹਿੱਸਾ ਮੇਰਾ, ਇਹ ਹਿੱਸਾ ਮੇਰਾ।
ਹਾਂਜੀ।
ਘਰ ਵਾਲਾ ਕੰਮ ਇਹਨੇ ਸਾਂਭਿਆ ਹੋਇਆ ਸਾਰਾ, ਜਵਾਕਾਂ ਨੂੰ ਸਾਂਭਣਾ ਤੋਂ ਲੈ ਕੇ ਬੇਬੇ ਬਾਪੂ ਨੂੰ, ਹੋਰ ਸਾਰਿਆਂ ਨੂੰ, ਪਰਿਵਾਰ ਨੂੰ, ਔਰ ਰੋਟੀ ਪਾਣੀ ਤੋਂ ਲੈ ਕੇ ਸਾਰਾ ਕੁਛ ਇਹ ਆਪ ਕਰਦੀ ਹੈ।
ਹੂੰ। ਹੂੰ।
ਸੋ ਬਾਕੀ ਜਿਹੜਾ ਕਾਰੋਬਾਰ ਵਾਲਾ ਹੈਗਾ, ਗਾਣੇ ਗੀਤਾਂ ਦਾ, ਫਿਲਮਾਂ ਦਾ, ਸੋ ਬਿਜ਼ਨਸ ਦਾ, ਸ਼ੋਅ ਬੁੱਕ ਕਰਨੇ, ਜਾਣਾ ਕਿੱਦਾਂ ਕਰਨਾ, ਉਹ ਮੇਰੀ ਡਿਊਟੀ ਹੈ।
ਹੂੰ। ਅੱਜ ਕੱਲ੍ਹ ਨਾ ਸਰ, ਮੈਂ ਜਿਸ ਅਸੀਂ ਗਾਣੇ ਸੁਣਦੇ ਹਾਂ, ਬਥੇਰੇ ਗਾਣਿਆਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ, ਭਾਵੇਂ ਉਹ ਡਰੱਗਸ ਨੂੰ ਲੈ ਕੇ ਹੋਣ, ਅਫੀਮ ਆ ਗਈ, ਉਹਨੂੰ ਲੈ ਕੇ ਬਹੁਤ ਗਾਣੇ ਬਣਦੇ ਨੇ, ਬੰਦੂਕਾਂ ਨੂੰ ਲੈ ਕੇ, ਤਰ੍ਹਾਂ ਤਰ੍ਹਾਂ
ਹੂੰ।
ਅਫੀਮ ਵਧੀਆ ਚੀਜ਼ ਆ।
ਦੀਆਂ ਗੱਡੀਆਂ ਨੂੰ ਲੈ ਕੇ ਜਿਹੜਾ ਹੈ ਗਾਣੇ ਬਹੁਤ ਬਣਨ ਲੱਗ ਗਏ।
ਹਾਂਜੀ।
ਪਰ ਤੁਹਾਡੇ ਜਿਹੜੇ ਗਾਣੇ ਨੇ ਨਾ, ਸਾਰਿਆਂ ਤੋਂ ਥੋੜ੍ਹੇ ਵੱਖਰੇ ਨੇ, ਕਿਸੇ 'ਚ ਬੰਦੂਕ ਨਹੀਂ ਹੈ, ਕਿਸੇ 'ਚ ਇਹ ਗੱਡੀਆਂ ਨਹੀਂ ਆ, ਮਤਲਬ ਵੱਡੀਆਂ ਚੀਜ਼ਾਂ ਤੁਸੀਂ ਉਹਦੇ ਵਿੱਚ ਸ਼ੋਸ਼ਾ ਨਹੀਂ ਦਿਖਾਇਆ ਹੋਇਆ।
ਹਾਂਜੀ।
ਇਹ ਫਿਰ ਕਿਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਚੱਲੇ ਹੋ ਕਿ ਵੀ ਇਹ ਚੀਜ਼ਾਂ ਨਹੀਂ ਕਰਨੀਆਂ, ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਉਹ ਵੀ ਦੇਖਣ ਨੂੰ ਮਿਲ ਜਾਣ?
ਨਹੀਂ, ਇੱਦਾਂ ਤਾਂ ਨਹੀਂ ਮਿਲਦਾ ਕੋਈ ਜਿਹੜਾ ਕੋਈ ਗਲਤ ਮੈਸੇਜ ਦਿੰਦਾ ਹੋਵੇ, ਜਿੱਦਾਂ ਨੋਰਮਲ ਜਿਵੇਂ ਹੁਣ ਅਸੀਂ ਅਫੀਮ ਵਾਲਾ ਗਾਣਾ ਗਾਇਆ ਸੀ ਹੁਣ ਹੈ ਨਾ, ਪਰ ਉਹ ਨੋਰਮਲ ਜਿਹੀ ਨੋਕ ਝੋਕ ਸੀ।
ਹੂੰ।
ਉਹ ਕਹਿੰਦਾ ਵੀ ਕਹਿੰਦੀ ਵੀ ਉਹਦੇ 'ਚ ਵੀ ਇੱਕ ਚੰਗਾ ਮੈਸੇਜ ਸੀਗਾ ਵੀ ਤੂੰ ਕੋਈ ਚਿੱਟਾ ਜਾਂ ਕੋਈ ਹੋਰ ਵੀ ਕੈਮੀਕਲ ਨਸ਼ਾ ਨਹੀਂ ਕਰਦਾ, ਵੀ ਚੱਲ ਕਦੇ ਅਫੀਮ ਫੂਮ ਖਾ ਲੈਂਦਾ ਮਾੜੀ ਮੋਟੀ, ਪਰ ਜਦੋਂ ਖਾਧੀ ਹੁੰਦੀ ਆ ਉਦੋਂ ਮਤਲਬ ਖਿੜਿਆ ਖਿੜਿਆ ਰਹਿੰਦਾ ਹੈ ਨਾ, ਖੁਸ਼ ਰਹਿੰਦਾ ਵੀ ਚੱਲ ਮੇਰਾ ਖਿਆਲ ਜਿਹਾ ਰੱਖਦਾ ਤੂੰ।
ਹੂੰ। ਹੂੰ। ਹਾਂ।
ਸੋ ਉਹਦੇ 'ਚ ਵੀ ਤਰੀਕੇ ਨਾਲ ਕਿਹਾ ਹੋਇਆ ਹੈ ਨਾ ਵੀ, ਪਰ ਬਾਕੀ ਅਸੀਂ ਕਿਸੇ ਨੂੰ ਮੇਰੇ ਖਿਆਲ 'ਚ ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕੀਤਾ।
ਹੂੰ।
ਜਿਵੇਂ ਇੱਕ ਗਾਣਾ ਸੀਗਾ ਮੇਰੇ ਕੋਲ ਬੜਾ ਚਿਰ ਪਹਿਲਾਂ ਆਇਆ ਸੀਗਾ, ਉਹ ਬਹੁਤ ਵੱਡਾ ਹਿੱਟ ਹੋਇਆ, ਪਰ ਮੈਨੂੰ ਲੱਗਿਆ ਯਾਰ ਵੀ ਮੈਂ ਮੈਨੂੰ ਨਹੀਂ ਗਾਉਣਾ ਚਾਹੀਦਾ। ਉਹ ਸੀਗਾ ਚਿੱਟੀਏ ਤੇਰੇ ਲਈ ਚਿੱਟਾ ਛੱਡਤਾ, ਫੇਰ ਨਾ ਚਿੱਟੇ 'ਤੇ ਲਾ ਦੀ ਪੁੱਤ ਜੱਟ ਦਾ, ਹੈ ਨਾ।
ਹੂੰ, ਅੱਛਾ।
ਅਤੇ ਇੱਕ ਇੱਕ ਗੀਤ ਹੋਰ ਸੀਗਾ ਇੱਦਾਂ ਦਾ, ਮੈਨੂੰ ਯਾਰ ਮੈਨੂੰ ਲੱਗਿਆ ਵੀ ਯਾਰ ਨਹੀਂ ਵੀ ਇਹ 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 ਚਾਹੇ ਕੋਈ ਮਤਲਬ ਉੱਦਾਂ ਦੇ ਸ਼ਬਦ ਨੂੰ ਤੁਸੀਂ ਨਾ ਲਿਆਓ ਵਾਰ ਵਾਰ, ਹੈ ਨਾ, ਕਿਉਂ ਆਪਾਂ ਕਿਸੇ ਦੇ ਦਿਮਾਗ 'ਚ ਉੱਦਾਂ ਦੀ ਗੱਲ ਪਾਉਣੀ ਹੈ।
ਹੂੰ।
ਇਹਨਾਂ ਗੱਲਾਂ ਦਾ ਧਿਆਨ ਰੱਖੀਦਾ।
ਤੁਸੀਂ ਮੰਨਦੇ ਹੋ ਨਾ ਕਿ ਮਤਲਬ ਇਹ ਚੀਜ਼ਾਂ ਇਨਫਲੂਐਂਸ ਅਗਰ ਆਪਾਂ ਆਪਣੀ ਸੁਸਾਇਟੀ ਦੇ ਵਿੱਚ ਕਰਦੇ ਹਾਂ ਕਿ
ਬਿਲਕੁਲ।
ਹਾਂਜੀ।
ਇਨਫਲੂਐਂਸਰਸ ਤਾਂ ਉਹੀ ਨੇ ਜਿਹੜੇ ਲੋਕ ਲੋਕ ਪਸੰਦ ਕਰਦੇ ਨੇ, ਉਹਨਾਂ ਤੱਕ ਉਹੀ ਮੈਸੇਜ ਆ ਰਿਹਾ ਜੋ ਚੀਜ਼ਾਂ ਤੁਸੀਂ ਦੋਗੇ।
ਨਿਆਣਿਆਂ ਦੇ, ਬਿਲਕੁਲ ਬਿਲਕੁਲ
ਅਗਰ ਤੁਸੀਂ ਕਹੋਗੇ ਕਿ ਨਹੀਂ ਖਾਣਾ, ਲੋਕ ਉਹਨੂੰ ਕਿਤੇ ਨਾ ਕਿਤੇ ਉਹ ਇਨਹੈਰਿਟ ਕਰੂਗੇ ਕਿ ਨਹੀਂ ਖਾਣਾ ਬਈ, ਇਹ ਚੀਜ਼
ਹੂੰ।
ਬਿਲਕੁਲ
ਹੂੰ।
ਗਲਤ ਹੈ।
ਬਿਲਕੁਲ। ਸੋ ਨੈਗੇਟਿਵਿਟੀ ਜਿੰਨੀ ਤੁਸੀਂ ਫੈਲਾਓਗੇ, ਜਿੰਨੀਆਂ ਉਹਨਾਂ ਚੀਜ਼ਾਂ ਨੂੰ ਉਹ ਕਰੋਗੇ, ਦਿਮਾਗ 'ਚ ਪਊਗਾ, ਤਾਂ ਬੰਦਾ ਫਿਰ ਬੱਚਿਆਂ 'ਤੇ ਅਸਰ ਤਾਂ ਕਰਦੀਆਂ ਹੀ ਆ।
ਹੂੰ। ਛਤਰੀ ਮੂਵੀ ਜਿਹੜੀ ਹੈ ਤੁਹਾਡੀ ਚੌਪਾਲ ਤੇ ਰਿਲੀਜ਼ ਹੋ ਰਹੀ ਹੈ, ਉਹ ਕੀ ਸਟੋਰੀ ਕੀ ਹੈ?
ਜੀ
ਮੈਂ ਉਹਦਾ ਟ੍ਰੇਲਰ ਦੇਖ ਰਹੀ ਸੀਗੀ, ਉਹਦੇ ਵਿੱਚ ਬੜਾ ਹੈ ਕਿ ਮੈਂ ਛਤਰੀ ਹਾਸਲ ਕਰਨੀ ਹੈ ਕਿ ਉਹ ਬੰਦੇ ਕੋਲ ਛਤਰੀ ਹੈ, ਉਹ ਰੁਤਬਾ ਆ, ਬੇਸਿਕਲੀ ਰੁਤਬੇ ਦੀ ਲੜਾਈ ਹੈ।
ਜੀ ਜੀ ਰੁਤਬੇ ਦੀ ਗੱਲ ਆ, ਹਾਂਜੀ, ਉਸ ਕਿਉਂਕਿ ਆਰਟਿਸਟ ਸਟਰਗਲਰ ਦੀ ਆਰਟਿਸਟ ਦੀ ਕਹਾਣੀ ਆ ਉਹ।
ਹੂੰ।
ਔਰ ਛਤਰੀ ਰਿਲੀਜ਼ ਹੋ ਗਈ ਔਰ ਬੜਾ ਵਧੀਆ ਰਿਸਪੌਂਸ ਆ ਰਿਹਾ।
ਹੂੰ।
ਔਰ ਮੇਨ ਗੱਲ ਇਹ ਹੈ ਕਿ ਜਦੋਂ ਤੁਸੀਂ ਉਹਨੂੰ ਨੋਰਮਲ, ਜਦੋਂ ਅੱਜ ਜਿਵੇਂ ਸਰਦੀ ਦਾ ਟਾਈਮ ਹੈ, ਤੁਸੀਂ ਨਹੀਂ ਥੀਏਟਰਾਂ 'ਚ ਜਾ ਜਾ ਸਕਦੇ ਹੈ ਨਾ, ਘਰੇ ਬੈਠੇ ਤੁਸੀਂ ਰਜਾਈ ਦੇ ਵਿੱਚ ਬੈਠੇ ਉਹ ਲਾਓ T V, O T T Chaupal download ਕਰੋ ਅਤੇ ਦੇਖੋ।
ਹੂੰ। ਹੂੰ। ਹੂੰ।
ਸੋ ਇਹ ਮੇਰੇ ਨਾਲ ਜੁੜੀ ਹੋਈ ਫਿਲਮ ਹੈ, ਮੈਂ ਥੀਏਟਰ ਦਾ ਆਰਟਿਸਟ ਹਾਂ।
ਹੂੰ।
ਸੋ ਮੇਰੇ ਨਾਲ ਮੇਰੇ ਆਲੇ ਦੁਆਲੇ ਜੇ ਮੈਨੂੰ ਲੱਗਿਆ, ਜਦੋਂ ਸਾਡੇ ਡਾਇਰੈਕਟਰ ਸਾਹਿਬ ਸੋਨੀ ਧਾਲੀਵਾਲ, ਉਹਨੇ ਮੈਨੂੰ ਸੁਣਾਈ ਗੱਲਬਾਤ ਵੀ ਯਾਰ ਬਾਈ ਇੱਦਾਂ ਦੀ ਲਾਈਨ ਆ, ਇਹਨੂੰ ਬਣਾਉਣੀ ਚਾਹੀਦੀ ਆ।
ਹੂੰ।
ਫਿਰ ਉਹਨੂੰ ਅਸੀਂ ਪ੍ਰੋਪਰ ਡਿਜ਼ਾਇਨ ਕੀਤਾ, ਸ਼ੂਟ ਕੀਤਾ, ਫਿਰ ਉਹ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ। ਸਰਦਾਰ ਸੋਹੀ ਸਾਹਿਬ ਨੇ ਇਹਦੇ 'ਚ, ਉਹਨਾਂ ਦਾ ਬਹੁਤ ਸੋਹਣਾ ਕਰੈਕਟਰ ਹੈ।
ਹਾਂਜੀ।
ਰਾਜ ਧਾਲੀਵਾਲ ਨੇ, ਹਰਿੰਦਰ ਭੁੱਲਰ ਨੇ, ਆਪਣਾ ਦਿਲਾਵਰ ਸਿੱਧੂ ਹੈ, ਕੁਲਵੀਰ ਸੋਨੀ ਹੈ ਮੁੰਡਾ ਜਿਹੜਾ ਕਿ ਰੀਲਾਂ ਰੂਲਾਂ 'ਤੇ ਅੱਜ ਕੱਲ੍ਹ ਬੜਾ ਚੱਲ ਰਿਹਾ। ਸੋ ਸਾਰੇ ਆਰਟਿਸਟ ਬੜੇ ਵਧੀਆ ਨੇ,
ਲੇਕਿਨ ਜਿਵੇਂ ਤੁਸੀਂ ਇੱਕ ਗੱਲ ਕਹੀ ਕਿ ਤੁਸੀਂ ਥੀਏਟਰ ਆਰਟਿਸਟ ਹੋ, ਉਸ ਤੋਂ ਬਾਅਦ ਇਹ ਮੂਵੀ ਬਿਜ਼ਨਸ ਜਿਹੜਾ ਹੈ, ਹੁਣ ਕਿਤੇ ਨਾ ਕਿਤੇ ਲੋਕ ਥੀਏਟਰ ਵੱਲ ਘੱਟ ਹੋ ਗਏ। ਹਾਲਾਂਕਿ ਮੈਂ ਚੰਡੀਗੜ੍ਹ 'ਚ ਦੇਖਦੀ ਹਾਂ, ਲੋਕ ਹਾਲੇ ਵੀ ਥੀਏਟਰ ਵੱਲ
ਜਾਂਦੇ ਨੇ।
ਹੂੰ, ਹੂੰ।
ਜਾਂਦੇ ਨੇ, ਟੈਗੋਰ ਥੀਏਟਰ ਹੋ ਗਿਆ, ਕਲਾ ਭਵਨ ਹੋ ਗਿਆ, ਇੱਥੇ ਲੋਕ ਦੇਖਣ ਜਾਂਦੇ ਨੇ।
ਅੱਛਾ।
ਲੇਕਿਨ ਅਦਰਵਾਈਜ਼ ਤੁਸੀਂ ਕੀ ਦੇਖਦੇ ਹੋ ਕਿ ਥੀਏਟਰ ਕਿੰਨਾ ਕੁ ਲੋਕਾਂ ਨੇ ਛੱਡ ਦਿੱਤਾ ਜਾਂ ਕਿੰਨਾ ਕੁ ਤੁਹਾਨੂੰ ਦੋਵਾਂ 'ਚ ਡਿਫਰੈਂਸ ਨਜ਼ਰ ਆਉਂਦਾ ਹੈ, ਮੂਵੀ ਬਿਜ਼ਨਸ ਔਰ ਥੀਏਟਰ ਦੇ ਵਿੱਚ?
ਹੂੰ।
ਥੀਏਟਰ 'ਚ ਇੱਕ ਜਿਹੜੀ ਮੈਂ ਵੇਖਦਾ ਹੁੰਦਾ ਨਾ ਵੀ ਇੱਕ ਜਿਹੜੀ ਵੱਡੀ ਪ੍ਰੋਬਲਮ ਹੈ ਕਿ ਉਹ ਨਿਕਲਦੇ ਹੀ ਨਹੀਂ ਉਸ ਲਾਈਨ 'ਚੋਂ।
ਹੂੰ।
ਉੱਥੇ ਹੀ ਨਾਟਕ ਉਹੀ ਸੰਨ ਸੰਤਾਲੀ ਦੀਆਂ ਉਹੀ ਗੱਲਾਂ ਜਾਂ ਉਹੀ ਉਹੀ ਪਲੇ ਨਵੇਂ ਜਿਹੜੇ ਨਵੇਂ ਕਰ ਰਹੇ ਨੇ। ਪਿੱਛੇ ਜਿਵੇਂ ਰਾਣਾ ਰਣਵੀਰ ਬਾਈ ਨੇ ਕੀਤਾ ਸੀ ਹੈ ਨਾ, ਪੂਰੀ ਦੁਨੀਆ ਦੇ ਵਿੱਚ ਬਹੁਤ ਉਹਦਾ ਇਕੱਲਾ ਵਨ ਮੈਨ ਸ਼ੋਅ ਸੀ ਬੰਦੇ ਦਾ, ਦੋ ਜਾਣੇ ਉਹ ਕਰਦੇ ਨੇ, ਅਤੇ ਉਹ ਉਹ ਨਵੀਆਂ ਉਹ ਅੱਜ ਦੇ ਅੱਜ ਦੇ ਦੌਰ ਦੀ ਗੱਲ ਸੀ।
ਹੂੰ।
ਸੋ ਐਂ ਲੱਗਦਾ ਸੀ ਜੇ ਤੁਸੀਂ
ਹੂੰ।
ਕ੍ਰੀਏਟ ਕਰਦੇ ਹੋ ਨਾ ਨਵਾਂ ਕੁਛ ਥੋੜ੍ਹਾ ਜਿਹਾ ਦੁਨੀਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮੇਰੇ ਖਿਆਲ 'ਚ ਮੈਂ ਕਹਿੰਦਾ ਵਾਂ ਕਿ ਮੰਦਰ, ਮਸਜਿਦ, ਗੁਰਦੁਆਰੇ ਦੇ ਨਾਲੋਂ ਪਰਿਵਾਰ ਸਾਹਮਣੇ, ਆਪਣਾ ਆਪ ਸਾਂਭਣਾ ਜ਼ਰੂਰੀ ਹੋਇਆ ਪਿਆ ਹੈ ਨਾ, ਕੰਮਕਾਰ, ਬੱਚੇ।
ਹੂੰ
ਸੋ ਬੰਦਾ ਕਹਿੰਦਾ ਵੀ ਯਾਰ ਇਹਦੇ 'ਤੇ ਧਿਆਨ ਹੋਵੇ, ਕੋਈ ਉਸ ਟੋਪਿਕ ਦੀ ਗੱਲ ਹੋਵੇ।
ਹੂੰ
ਸੋ ਜਿਹੜੇ ਬੰਦੇ ਚੇਂਜ ਕਰ ਲੈਂਦੇ ਨੇ ਆਪਦੇ ਆਪ ਨੂੰ ਉੱਦਾਂ ਉਹ ਮਤਲਬ ਉਹ ਚੱਲ ਰਿਹਾ।
ਹੂੰ
ਪਰ ਥੀਏਟਰ ਨੂੰ ਚਾਹੀਦਾ ਵੀ ਥੋੜ੍ਹਾ ਜਿਹਾ ਉਹਨਾਂ ਚੀਜ਼ਾਂ 'ਚੋਂ ਨਿਕਲ ਕੇ ਥੋੜ੍ਹਾ ਜਿਹਾ ਮੋਡਰਨ ਤਰੀਕੇ ਦੇ ਨਾਲ, ਥੋੜ੍ਹਾ ਜਿਹਾ ਅੱਜ ਦੇ ਟਾਈਮ ਦੀ ਗੱਲ ਹੋਈ ਤਾਂ ਨੈਚੁਰਲੀ ਆ ਲੋਕ ਥੀਏਟਰ ਨੂੰ ਇੰਜੋਏ ਕਰਦੇ ਨੇ ਜਿਹੜੇ ਕਰਦੇ ਨੇ।
ਹੂੰ ਤੁਸੀਂ ਇਹਦੇ ਵਿੱਚ ਐਕਟ ਵੀ ਕੀਤਾ, ਸਭ ਚੀਜ਼ਾਂ ਜਿਹੜੀਆਂ ਨੇ ਨਾਲ ਕੀਤੀਆਂ, ਉਹ ਐਕਟਿੰਗ, ਕਿਉਂਕਿ ਸ਼ੁਰੂਆਤ ਤੋਂ ਤਾਂ ਐਕਟਿੰਗ ਨਹੀਂ ਆਉਂਦੀ ਸੀ, ਡਾਂਸ ਭਾਵੇਂ ਤੁਹਾਡਾ ਲੋਕਾਂ ਨੇ ਬਹੁਤ ਪਸੰਦ ਕੀਤਾ, ਜਿਹੜਾ ਇੱਕ ਇੱਕ ਵਿੱਚ ਵਿੱਚ ਚੰਕਸ ਡਾਂਸ ਦੇ ਆਉਂਦੇ ਰਹੇ ਸਟੇਜ ਪਰਫਾਰਮੈਂਸਿਸ ਦੇ ਵਿੱਚ, ਉਹਦੇ ਵਿੱਚ ਫਿਰ ਕਿਸ ਤਰੀਕੇ ਨਾਲ ਐਕਟਿੰਗ ਦੇ ਲਈ ਕੀ ਕੀ ਚੀਜ਼ਾਂ ਜਿਹੜੀਆਂ ਨੇ ਸਿੱਖੀਆਂ, ਜਾਂ ਡਾਇਰੈਕਟਰ ਸਾਹਿਬ ਨੇ ਗਾਈਡ ਕੀਤਾ ਕਿ ਨਹੀਂ ਨਹੀਂ ਬਈ ਇਹਦੇ ਵਿੱਚ ਇੱਦਾਂ ਟਵਿਸਟ ਲੈ ਕੇ ਆਓ, ਇਹ ਚੀਜ਼ ਹੋਣੀ ਚਾਹੀਦੀ, ਉਹ ਕਿੱਦਾਂ ਕੀਤਾ ਗਿਆ ਉਹ ਸਾਰੀਆਂ ਚੀਜ਼ਾਂ?
ਹਾਂਜੀ। ਹੂੰ ਹੂੰ ਹੂੰ। ਅ, ਵਧੀਆ ਰਿਹਾ ਐਕਸਪੀਰੀਅੰਸ ਮੇਰਾ। ਮੈਨੂੰ ਲੱਗਦਾ ਦਸ ਕੁ ਦਿਨਾਂ ਦਾ ਹੀ ਸ਼ੂਟ ਸੀਗਾ ਅਤੇ ਇੱਕ ਠੰਡ ਬਹੁਤ ਜ਼ਿਆਦਾ ਸੀ ਉਦੋਂ, ਆਹੀ ਦਿਨ ਚੱਲਦੇ ਸੀ
ਹੂੰ
ਹੂੰ, ਦਸੰਬਰ 'ਚ ਕਰੀ ਸੀ।
ਔਰ ਇੱਕ ਇਹ ਐਕਸਪੀਰੀਅੰਸ ਨਵਾਂ ਸੀਗਾ ਕਿ ਇੰਨੀ ਠੰਡ ਦੇ ਵਿੱਚ ਸ਼ੂਟ ਕਰਨਾ, ਕਿਉਂਕਿ ਅਸੀਂ ਪਹਿਲਾਂ ਕਦੀ ਕੋਈ ਗੀਤ ਵੀ ਨਹੀਂ ਸ਼ੂਟ ਕੀਤਾ ਇੰਨੀ ਠੰਡ 'ਚ।
ਹੂੰ
ਅਤੇ ਬਾਕੀ ਦੀਪ ਤੋਂ ਵੀ ਸਿੱਖਦੀ ਸੀ, ਹੋਰ ਵੀ ਜਿਹੜੇ ਆਰਟਿਸਟ ਨਾਲ ਸੀਗੇ ਬਹੁਤ ਵਧੀਆ ਆਰਟਿਸਟ ਸੀਗੇ ਸਾਰੇ, ਸਾਰਿਆਂ ਤੋਂ ਕੁਛ ਨਾ ਕੁਛ ਤਾਂ ਸਿੱਖਣ ਨੂੰ ਮਿਲਿਆ ਜ਼ਰੂਰ।
ਸ਼ੁਰੂਆਤ ਇੱਥੇ ਕਰਦੇ ਹਾਂ, ਦੀਪ ਤੋਂ ਕਿੰਨਾ ਕਿੰਨੀਆਂ ਚੀਜ਼ਾਂ ਸਿੱਖੀਆਂ ਸ਼ੁਰੂਆਤ ਤੋਂ ਲੈ ਕੇ ਹਾਲੇ ਤੱਕ, ਕਿਉਂਕਿ ਜਿਸ ਤੋਂ ਪਹਿਲਾ ਸਟੇਜ ਪ੍ਰੋਗਰਾਮ ਸੀ ਔਰ ਅੱਜ ਇੱਕ ਮੂਵੀ ਦੇ ਵਿੱਚ ਕੰਮ ਕਰਨਾ, ਉਹ ਸਫ਼ਰ ਬਹੁਤ ਲੰਮਾ ਆ।
ਹੂੰ।
ਬਹੁਤ ਲੋਕਾਂ ਨੂੰ ਤਾਂ ਸਿਰਫ ਇਹ ਪਤਾ ਲੱਗੂਗਾ ਕਿ ਹਾਂ ਵੀ ਇੱਥੋਂ ਸ਼ੁਰੂ ਕੀਤਾ, ਨਸੀਬ ਚੰਗਾ ਸੀ ਇੱਥੇ ਪਹੁੰਚ ਗਏ, ਲੇਕਿਨ ਉਹਦੇ 'ਚ ਬਹੁਤ ਹਰਡਲਸ ਆਉਂਦੇ ਨੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਹਾਂਜੀ, ਕਾਫੀ ਸਾਲ ਹੋ ਚੁੱਕੇ ਆ। ਜੀ। ਜੀ। ਹੂੰ ਹੂੰ ਹੂੰ।
ਕੀ ਕੀ ਚੀਜ਼ਾਂ ਰਹੀਆਂ, ਦੀਪ ਤੋਂ ਕੀ ਕੀ ਸਿੱਖਿਆ?
ਫਸਟ ਟਾਈਮ ਦੀ ਸਟੇਜ 'ਤੇ ਤੇ ਹੁਣ ਦੇ ਵਿੱਚ ਤਾਂ ਡਿਫਰੈਂਸ ਓਬਵੀਅਸਲੀ ਹੈਗਾ ਹੀ ਹੈ, ਕਿਉਂਕਿ ਇੱਕ ਸ਼ੁਰੂਆਤ ਸੀ ਔਰ ਛੋਟੀ ਵੀ ਸੀ ਉਦੋਂ, ਕੁਛ ਪਤਾ ਨਹੀਂ ਸੀ ਕਿੱਥੋਂ ਸਟਾਰਟ ਕਰਨਾ, ਕੀ ਕਰਨਾ ਹੈ ਨਾ, ਹੌਲੀ ਹੌਲੀ ਅਤੇ ਫਿਰ ਪ੍ਰੈਕਟਿਸ 'ਤੇ ਬਾਕੀ ਹੁੰਦਾ ਜਦੋਂ ਆਪਾਂ ਡੇਲੀ ਪ੍ਰੈਕਟਿਸ ਕਰਦੇ ਗਏ ਸਟੇਜ ਡੇਲੀ, ਇੰਨੇ ਸ਼ੋਜ਼ ਹੁੰਦੇ ਸੀ ਇੱਕ ਮੰਥ ਦੇ ਵਿੱਚ, ਪੱਚੀ ਪੱਚੀ ਸ਼ੋਜ਼ ਲਗਾਏ ਹੋਏ ਨੇ ਉਸ ਟਾਈਮ ਦੇ ਵਿੱਚ, ਅਤੇ ਹੁਣ ਤੱਕ ਵੀ ਇੰਨੇ ਹੀ ਸ਼ੋਅ ਚੱਲਦੇ ਨੇ, ਕਿਉਂਕਿ ਸਾਡਾ ਮੇਨ ਜਿਹੜਾ ਹੈਗਾ ਲਾਈਵ ਸ਼ੋਜ਼ ਦਾ ਹੁੰਦਾ, ਫਿਰ ਉਹ ਡੇਲੀ ਜਦੋਂ ਪ੍ਰੈਕਟਿਸ ਹੁੰਦੀ ਹੈ ਤਾਂ ਨੈਚੁਰਲੀ ਬੰਦਾ ਉਹ ਚੀਜ਼ 'ਚ ਨਿਖਾਰ ਆਉਂਦਾ।
ਹੂੰ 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 ਤੇ ਤੁਹਾਨੂੰ ਕਿੰਨਾ ਕੁ ਬਦ
ਉਹ ਤਾਂ ਸਵਾਲ ਦਾ ਜਵਾਬ ਦਿੱਤਾ ਹੀ ਨਹੀਂ ਜਿਹੜਾ ਪੁੱਛਿਆ ਸੀ ਵੀ
ਹਾਂ
ਕਿਹੜੀ ਚੀਜ਼ ਆ?
ਦੀਪ ਤੋਂ ਕੀ ਸਿੱਖਿਆ।
ਦੇ ਦੇ ਹੁਣ ਮੈਂ ਕੀ
ਮੈਨੂੰ ਮੇਰੀ ਪ੍ਰੈਕਟਿਸ ਹੋ ਗਈ, ਮੇਰਾ ਫਲਾਨਾ ਹੋ ਗਿਆ, ਇਹਦਾ ਮਤਲਬ ਯਾਰ ਮੈਂ ਨਹੀਂ ਯਾਰ ਕਰਦਾ ਕਰਦਾ ਇੱਕ
ਨਹੀਂ ਨਹੀਂ, ਤੁਸੀਂ ਤੁਸੀਂ ਦੱਸੋ ਮੈਨੂੰ ਕੀ ਕੀ ਤੁਸੀਂ ਸਿੱਖਿਆ?
ਅੱਛਾ, ਉਹ ਐਕਸਾਈਟਡ ਸੀਗੇ, ਸੁਣਨ ਕੀ ਸੀ
ਨਹੀਂ ਨਹੀਂ ਅੱਛਾ ਉਹ ਤਾਂ
ਹਾਂ, ਇਹ ਤਾਂ ਵੈਸੇ ਬਣਦਾ ਇੱਕ
ਦੱਸ।
ਇਹ ਕੱਟ ਕੇ ਦੁਬਾਰੇ ਬਣਾਓ, ਦੁਬਾਰੇ।
ਹਰ ਹਰ ਹਰ
ਹੂੰ।
ਹਾਂ, ਕੀ ਸਿੱਖਿਆ ਹੁਣ ਦੱਸੋ
ਇਨਸਾਨ ਡਿਜ਼ਰਵ ਕਰਦਾ, <laughs> ਹਰ ਇਨਸਾਨ ਡਿਜ਼ਰਵ ਕਰਦਾ ਹੈ ਕਿ ਉਹਦੀ
ਯਾਰ।
ਹਾਂ,
ਤਾਰੀਫ ਹੋ।
ਕਰਦੀ ਨਹੀਂ ਯਾਰ, ਜਮਾ ਹੀ ਨਹੀਂ ਕਰਦਾ ਯਾਰ।
ਨਹੀਂ ਮੈਂ ਮੈਂ ਦੱਸ ਰਹੀ ਹਾਂ, ਮੈਂ ਸਭ ਕੁਝ ਸਿੱਖਿਆ, ਕਿੰਨਾ ਕੁਝ ਦੱਸ ਦਿੱਤਾ ਕਿ ਸਾਰਾ ਕੁਝ ਸਿੱਖਿਆ, ਮੈਂ ਹਜੇ ਵੀ ਸਿੱਖ ਰਹੀ ਹਾਂ,
ਨਹੀਂ ਨਾ ਐ ਹੋਇਆ ਜੀ, ਐ ਹੋਇਆ, ਪੱਚੀ ਸ਼ੋਅ ਸੀ, ਹੁਣ ਵੀ ਇੰਨੇ ਸ਼ੋਅ ਨੇ, ਦੁਬਾਰਾ ਜਾ ਵੀ ਆ ਵੀ ਨੇ, ਉਹ ਗੱਲ ਦਾ ਜਵਾਬ ਹੀ ਨਹੀਂ ਦਿੱਤਾ। ਠੀਕ ਹੈ, ਕਰਦਾ
ਸਿੱਖ ਰਹੀ ਹਾਂ ਹਜੇ ਤੱਕ।
ਅੱਛਾ, ਹਜੇ ਹੋਰ ਸਿੱਖ ਰਹੇ ਨੇ, ਉਹਨਾਂ ਦੀ ਸਿੱਖਣ
ਹਾਂ
ਹਾਂ।
ਦੀ ਜਰਨੀ ਜਾਰੀ ਹੈ।
ਨਾ ਇਹ ਇਹ ਨਾ ਵਿਆਹ ਤੋਂ ਪਹਿਲਾਂ ਪਹਿਲੇ ਸਿੱਖ ਗਈ ਜਿਹੜਾ ਸਿੱਖਣਾ ਉਹ ਤਾਂ ਸਿਖਾਉਂਦੀ ਅਗਲੀ।
ਨਹੀਂ ਸਿੱਖਦੇ? ਵਿਆਹ ਤੋਂ ਬਾਅਦ ਨਹੀਂ ਸਿੱਖਿਆ? ਅੱਛਾ, ਕੀ ਕੀ ਸਿਖਾਇਆ ਫਿਰ ਤੁਹਾਨੂੰ, ਕੀ ਸਿਖਾਇਆ?
ਹਾਂ, ਬਹੁਤ ਕੁਝ ਸਿਖਾਇਆ ਮੈਨੂੰ,
ਨਹੀਂ ਨਹੀਂ,
ਜਿੱਦਾਂ ਕਿ?
ਜਿੱਦਾਂ ਮੂੰਹ ਬਣਾਉਣੇ, ਠੀਕ ਹੈ ਹਨਾ,
ਮੂੰਹ ਬਣਾਉਣੇ ਮਤਲਬ
ਮਤਲਬ ਆਪਦੇ ਆਪ ਨੂੰ ਖਿਆਲ ਰੱਖਣਾ, ਮੇਕਅਪ ਕਿੱਦਾਂ ਕਰੀਦਾ, ਕਰੀਮਾਂ ਕਿੱਦਾਂ ਲਾਈਦੀਆਂ, ਵਾਲਾਂ 'ਤੇ ਕੀ ਲਾਉਣਾ ਚਾਹੀਦਾ, ਕਿੱਦਾਂ ਲਈ, ਸਭ ਕੁਛ ਬਹੁਤ ਅੱਛੀ
ਮੂੰਹ ਬਣਾਉਣ ਚ ਤਾਂ ਨਹੀਂ ਆਉਂਦਾ ਹੈ।
ਚਲੋ, ਜ਼ਿੰਦਗੀ ਚੰਗੀ ਸੋਹਣੀ ਬਣਾ ਦਿੱਤੀ ਹੈ, ਸੌਖਾ ਥੋੜੀ ਨਾ ਹੁੰਦਾ ਕਿਸੇ ਵਾਸਤੇ।
ਨੌਲੇਜ ਹੈ ਇਹਨੂੰ, ਨਾਲ ਬਹੁਤ ਨੌਲੇਜ ਹੈ ਕੁੜੀ ਨੂੰ ਇਹਨਾਂ ਗੱਲਾਂ ਦੀ।
ਚਲੋ ਵਧੀਆ ਯਾਰ।
ਹਾਂ।
ਹਾਂ,
ਫਿਰ ਤੁਸੀਂ ਤੁਸੀਂ ਉਹਨਾਂ ਦੀ ਜਿਹੜਾ ਤੁਸੀਂ, ਕਿਉਂਕਿ ਇੱਕ ਦਿਨ ਤੋਂ ਪਹਿਲੇ ਦਿਨ ਤੋਂ ਤੁਸੀਂ ਉਹਨਾਂ ਨੂੰ ਦੇਖਿਆ, ਤੁਸੀਂ ਕਿੱਦਾਂ ਦੇਖਦੇ ਹੋ ਉਹਨਾਂ ਦੇ ਸਫ਼ਰ ਨੂੰ?
ਹੂੰ।
ਤੁਸੀਂ ਕਿੰਨਾ ਕੁ ਦੇਖਿਆ ਕਿ ਹਾਂ ਬਈ ਇੰਨਾ ਕੁ ਟਰਾਂਸਫਾਰਮੇਸ਼ਨ ਹੈ?
ਸ਼ੁਰੂਆਤ ਦੇ ਵਿੱਚ ਜਦੋਂ ਇਹ ਸੀਗਾ ਵੀ ਸੁਣ ਲੈਂਦੀ ਸੀ, ਠੀਕ ਹੈ, ਹੁਣ ਸੁਣਾ ਦਿੰਦੀ ਆ, ਬਸ ਗੱਲ ਇੰਨਾ ਹੀ ਆ ਹਨਾ।
ਨਹੀਂ, ਮੈਂ ਮੈਨੂੰ ਲੱਗਦਾ ਮੈਂ ਹਜੇ ਵੀ ਸੋਹਣੀ ਰਹੀ ਹਾਂ।
ਹੁਣ ਨਹੀਂ ਇਹ ਕਰਦੀ, ਨਹੀਂ ਵਧੀਆ ਹੈਗੀ ਆ, ਚੰਗੀ ਆ ਕੁੜੀ, ਸਿਆਣੀ
ਹਾਂ ਹਾਂ,
ਘਰ ਜਾਣਾ ਤਾਂ ਕਰਕੇ ਹੁਣ ਕਰ ਰਹੇ ਨੇ, ਪਹਿਲਾਂ ਬੋਲ ਦਿੱਤਾ।
ਆ। ਹਾਂ ਹਾਂ ਹਾਂ।
ਹੂੰ, ਹਮੇਸ਼ਾ ਹੀ ਹੁੰਦਾ ਨਾ, ਪਹਿਲਾਂ ਮਤਲਬ ਪੱਥਰ ਮਾਰੋ ਤੇ ਫਿਰ ਉੱਤੇ ਪੱਟੀ ਬੰਨ ਦੋ ਜਿਹਦੇ ਸੱਟ ਲੱਗ।
ਨਹੀਂ, ਇੱਕ ਹੋਰ ਚੀਜ਼ ਜਿਹੜੀ ਆਪਾਂ ਪਹਿ
ਨਹੀਂ, ਇਹ ਤਾਂ ਨੈਚੁਰਲੀ ਗੱਲ ਆ ਯਾਰ। ਬੰਦਾ ਪੁੱਛਿਆ ਵੀ ਤੂੰ ਤੂੰ ਕੀ ਸਿੱਖਿਆ ਵੀ ਕਿੱਦਾਂ ਦਾ, ਉਹ ਕਹਿੰਦੀ ਕਹਿੰਦੀ ਉਹ ਪੱਚੀ ਸ਼ੋਅ ਸੀ, ਹੁਣ ਵੀ ਪੱਚੀ ਨੇ, ਤੀਹ ਜਾ ਰਹੇ ਨੇ, ਤੂੰ ਗੱਲ ਦਾ ਜਵਾਬ ਹੀ ਨਹੀਂ ਦਿੱਤਾ ਹਨਾ।
ਨਹੀਂ, ਮੈਂ ਆਲਰੇਡੀ ਕਹਿ ਕੇ ਹਟੀ ਹਾਂ ਕਿ ਮੈਂ ਸਿੱਖ ਰਹੀ ਹਾਂ ਸਾਰਾ ਕੁਝ, ਸਿੱਖੀ ਜਾਣਾ।
ਮੈਥੋਂ ਕੀ ਸਿੱਖਿਆ, ਠੀਕ ਹੈ।
ਉਹ ਹਜੇ ਵੀ ਜਾਣਨਾ ਚਾਹੁੰਦੇ ਨੇ ਮੇਰੇ ਤੋਂ ਕੀ ਸਿੱਖਿਆ,
ਹਾਂ ਹਾਂ।
ਉਹ ਮੈਂ ਬਾਅਦ ਚ ਦੱਸ ਦੂੰਗੀ ਨਾ, ਜਦੋਂ ਇੰਟਰਵਿਊ ਖਤਮ ਹੋ ਗਈ ਫਿਰ ਮੈਂ ਸਾਰਾ ਦੱਸ ਦੂੰਗੀ।
ਸਪੈਸੀਫਾਈ ਕਰ ਦਿਓ ਦੋ ਤਿੰਨ ਚੀਜ਼ਾਂ।
ਲੈ ਗੱਡੀ 'ਚ ਦੱਸੂਗੀ ਆ ਕੇ।
ਇੰਟਰਵਿਊ ਤੋਂ ਬਾਅਦ ਹੁਣ ਗੱਡੀ ਜਾਂਦੇ ਜਾਂਦੇ ਪਤਾ ਚੱਲੂਗਾ ਕਿ ਕੀ ਕੀ ਸਿੱਖਿਆ।
ਹਾਂ,
ਅੱਛਾ, ਆਪਾਂ ਵਿੱਚ ਦੌਰ ਦੇ ਵਿੱਚ ਇਹ ਵੀ ਸੁਣਿਆ ਤੁਸੀਂ ਕੈਨੇਡਾ ਗਏ ਹੋਏ ਸੀ, ਉੱਥੋਂ ਤੁਸੀਂ ਰਹੇ, ਉੱਥੇ ਸਮਾਂ ਉੱਥੇ ਵੀ ਬਿਤਾਇਆ, ਉੱਥੋਂ ਵਾਪਸ ਵੀ ਆ ਗਏ ਤੁਸੀਂ।
ਆ ਗਏ ਅਸੀਂ ਹੁਣ। ਹਾਂਜੀ।
ਕੀ ਕਾਰਨ ਰਿਹਾ ਉੱਥੇ ਬਿਜ਼ਨਸ ਪਰਸਪੈਕਟਿਵ ਨਹੀਂ ਮਿਲ ਰਿਹਾ ਸੀ?
ਮੇਰੇ ਕੰਮ ਦਾ ਹੀ ਸੀਗਾ, ਹੋਰ ਕੋਈ ਨਹੀਂ ਸੀਗਾ।
ਹੂੰ
ਕੰਮ ਕਰਕੇ ਮੇਰੇ ਜਿੱਦਾਂ ਗਾਣੇ ਗੁਣੇ, ਫਿਲਮਾਂ ਫੁਲਮਾਂ ਕਰਨ ਨੂੰ ਸਾਰਾ ਕੁਛ ਜਿਹੜਾ ਉਹ ਇੱਥੇ ਵਧੀਆ ਸੀ।
ਹੂੰ
ਉੱਥੇ ਫਿਰ ਜ਼ਿਆਦਾ ਕੋਈ ਬਿਜ਼ਨਸ ਹੋਰ ਕਰਦੇ, ਪਰ ਸਿੰਗਿੰਗ ਲਈ ਉੱਥੇ ਤੁਹਾਡੇ ਕੋਲੇ ਇੰਨਾ ਟਾਈਮ ਨਹੀਂ ਹੁੰਦਾ।
ਹੂੰ
ਅਤੇ ਫਿਰ ਇੱਕ ਤੁਸੀਂ ਸਾਰੇ ਜਿਹੜੇ ਕ੍ਰੀਏਟਰ ਬੰਦੇ ਨੇ ਜਾਂ ਜਿਹੜੇ ਸਾਡੀ ਟੀਮ ਦੇ ਬੰਦੇ ਨੇ, ਉਹ ਇੱਧਰ ਬੈਠੇ ਨੇ, ਉੱਥੇ ਬੰਦੇ ਨਹੀਂ ਮਿਲਦੇ ਤੁਹਾਡੇ ਟਾਈਮ ਮੁਤਾਬਕ, ਹੈ ਨਾ। ਕਿਉਂਕਿ ਉੱਥੇ ਜੇ ਤੂੰ ਕਿਸੇ ਕੋਲੇ ਜਿਹੜੇ ਆਪਣੇ ਮੀਡੀਆ ਵਾਲੇ ਬੰਦੇ ਨੇ, ਉਹ ਬਾਕੀ ਦਿਨ ਕੰਮ ਕਰਦੇ ਨੇ, ਸ਼ਨੀਵਾਰ ਐਤਵਾਰ ਨੂੰ ਉਹ ਇਹ ਆਪਦੇ ਵਾਲਾ ਜਿਹੜਾ ਸ਼ੌਂਕ ਹੈ ਪੂਰਾ ਕਰਦੇ ਨੇ।
ਹੂੰ
ਹੂੰ,
ਸ਼ਨੀਵਾਰ ਐਤਵਾਰ ਨੂੰ ਸਾਡਾ ਸ਼ੋਅ ਹੁੰਦਾ ਸੀ, ਹੈ ਨਾ।
ਅੱਛਾ।
ਫਿਰ ਵੀਡੀਓ ਸ਼ੂਟ ਕਰਨਾ ਜਾਂ ਕੁਛ ਹੋਰ ਕਰਨਾ, ਉਹ ਬੜਾ ਦਿੱਕਤ ਆ ਰਹੀਆਂ ਸੀਗੀਆਂ, ਤਾਂ ਕਰਕੇ ਵਾਪਸ ਆ ਗਏ।
ਹੂੰ। ਲੇਕਿਨ ਅਸੀਂ ਦੇਖਿਆ ਜਿਹੜਾ ਅਗਰ ਸੋਸ਼ਲ ਮੀਡੀਆ 'ਤੇ ਅਸੀਂ ਦੇਖਦੇ ਹਾਂ, ਬਹੁਤ ਲੋਕ ਅਟਰੈਕਟ ਹੁੰਦੇ ਨੇ ਬਾਹਰ ਜਾਣ ਨੂੰ, ਇਸ ਲਈ ਅਟਰੈਕਟ
ਹੂੰ
ਹਾਂਜੀ,
ਹੁੰਦੇ ਨੇ ਕਿ ਬਈ ਉੱਥੇ ਲਾਈਫ ਸਟਾਈਲ ਬਹੁਤ ਵਧੀਆ ਹੈ, ਉੱਥੇ ਚੀਜ਼ਾਂ ਈਜ਼ੀਲੀ ਅਵੇਲੇਬਲ ਹੋ ਜਾਂਦੀਆਂ ਨੇ, ਉਹ ਚੀਜ਼ਾਂ।
ਹੂੰ। ਨਹੀਂ, ਈਜੀ ਊਜੀ ਕੁਛ ਨਹੀਂ ਹੁੰਦਾ, ਚਲੋ ਚੰਗਿਆੜ ਕਢਾ ਦਿੰਦਾ ਇੱਦਾਂ ਜਿੱਥੇ ਵੀ ਜਾਓਗੇ ਕੰਮ 'ਤੇ
ਹੂੰ। ਅੱਛਾ।
ਮੈਨੂੰ ਲੱਗਦਾ ਜਦੋਂ ਅਸੀਂ ਪਹਿਲਾਂ ਜਾਂਦੇ ਹੁੰਦੇ ਸੀ ਸਟਾਰਟਿੰਗ ਟਾਈਮ 'ਚ, ਉਦੋਂ ਫਿਰ ਵੀ ਕਾਫੀ ਜ਼ਿਆਦਾ ਬੈਟਰ ਸੀ,
ਕਰਨਾ। ਹਾਂ,
ਹੂੰ
ਦੋ ਹਜ਼ਾਰ ਨੌ 'ਚ, ਦਸ 'ਚ, ਗਿਆਰਾਂ 'ਚ
ਨਹੀਂ, ਬੈਟਰ ਬੈਟਰ ਕਦੇ ਵੀ ਨਹੀਂ ਹੁੰਦਾ। ਪਹਿਲਾਂ ਅਸੀਂ ਜਾਂਦੇ ਸੀਗੇ ਮਤਲਬ ਸ਼ੋਅ ਲਾਉਣ, ਠੀਕ ਹੈ।
ਹੂੰ
ਹੁਣ ਤੁਸੀਂ ਜਦੋਂ ਮਿਹਨਤ ਤਾਂ ਸਾਰੇ ਜਿੰਨੀ ਬਾਹਰਲੇ ਮਿਹਨਤ ਕਰਦੇ ਆ ਨਾ, ਜਿੰਨਾ ਹਾਰਡ ਵਰਕ ਉਹ ਕਰਦੇ ਨੇ,
ਜਾਂ ਹਾਂ ਸ਼ਾਇਦ ਸਾਨੂੰ ਉਦੋਂ ਅਸੀਂ ਡਿਫਰੈਂਟ ਵੇ ਨਾਲ ਦੇਖਦੇ ਸੀ ਉਦੋਂ, ਹਨਾ।
ਹੂੰ
ਅਤੇ ਫਿਰ ਵੀ ਉਹ ਮੱਥੇ ਵੱਟ ਨਹੀਂ ਪਾਉਂਦੇ। ਪਰ ਆਪਣੇ ਵਾਲੇ ਤਾਂ ਇੱਥੇ ਜਿੱਦਾਂ ਮੈਂ ਕਹਿੰਦਾ ਹੁੰਦਾ ਕਿ ਸਾਡੇ ਵਾਲਾ ਵੱਡਾ ਬ੍ਰਦਰ ਮੇਰਾ ਜੇ ਦੋ ਕੁ ਦਿਨ ਪਾਣੀ ਦੀ ਵਾਰੀ ਲਾਇਆ ਹੋਵੇ ਤਾਂ ਅੰਦਰ ਉੱਠਦਾ ਨਹੀਂ ਯਾਰ ਬਾਈ ਇੱਥੇ ਹੈ ਨਾ। ਪਰ ਉਹਨਾਂ ਨੇ ਚਾ ਚਾਹੇ ਦਿਨ ਆ ਚਾਹੇ ਰਾਤ ਆ ਚਾਹੇ ਨੀਂਦ ਆਉਂਦੀ ਹੈ, ਬੜੀ ਔਖੀ ਜੋਬ ਹੈ ਉੱਧਰਲੀਆਂ। ਸੋ ਬੜਾ ਹਾਰਡ ਵਰਕ ਹੈ ਬਹੁਤ ਜ਼ਿਆਦਾ।
ਹੂੰ
ਸੋ ਮੈਂ ਜਿਹਦੇ ਕੋਲ ਇੱਥੇ ਹੈਗਾ ਠੀਕ ਹੈ ਵੀ ਗੁਜ਼ਾਰਾ ਚੱਲਦਾ, ਸੋ ਮੈਂ ਕਹੂੰਗਾ ਵੀ ਇੱਥੇ ਵਧੀਆ।
ਹੂੰ
ਅਤੇ ਜੇ ਤੁਸੀਂ ਤੁਹਾਡੇ ਹੈਗਾ ਵੀ ਤੁਹਾਡਾ ਸੁਪਨਾ ਹੀ ਆ ਵੀ ਜਾਣਾ ਹੀ ਜਾਣਾ, ਅਸੀਂ ਤਾਂ ਦੇਖਣਾ ਹੀ ਆ ਨਾ ਇੱਕ ਵਾਰੀ, ਤਾਂ ਫਿਰ ਜਿਹੜੇ ਗਏ ਨੇ, ਜਿਹੜੇ ਆਪਦਾ ਕੰਮ ਕਰਦੇ ਨੇ, ਜਿਨ੍ਹਾਂ ਦਾ ਸਾਰਾ ਪਰਿਵਾਰ ਉੱਥੇ ਹੈ, ਅਤੇ ਉਹਨਾਂ ਲਈ ਸਵਰਗ ਆ ਉਹ, ਸਾਰਾ ਕੁਛ ਵਧੀਆ, ਕਿਉਂਕਿ ਮੇਨ ਗੱਲਾਂ ਜਿਹੜਾ ਉੱਥੇ ਹਵਾ ਪਾਣੀ ਵਧੀਆ, ਠੀਕ ਹੈ, ਕੋਈ ਹੋਰ ਨਹੀਂ ਬਸ।
ਹੂੰ
ਪਰ ਇਹ ਹੈ ਵੀ ਜਿਹਨੂੰ ਜਿੱਥੇ ਜੇ ਰਾਸ ਆ ਜੇ, ਮਨ ਜੀਤੇ ਜਗਜੀਤ ਆ, ਜਿੱਥੇ ਜਿਹਦਾ ਦਿਲ ਲੱਗਦਾ।
ਹੂੰ
ਹਰੇਕ ਵਾਸਤੇ ਆਹ ਜਗ੍ਹਾ ਚੰਗੀ ਨਹੀਂ, ਹਰੇਕ ਵਾਸਤੇ ਉਹ ਜਗ੍ਹਾ ਚੰਗੀ ਨਹੀਂ, ਇਹ ਬੰਦੇ 'ਤੇ ਡਿਪੈਂਡ ਕਰਦਾ।
ਹੂੰ ਹੁਣ ਤੁਸੀਂ ਦੋ ਬੰਦੇ ਮੇਰੇ ਕੋਲ ਬੈਠੇ ਹੋ ਔਰ ਮੇਰੇ ਅੰਦਰ ਇੱਕ ਲਾਲਸਾ ਵੀ ਹੈ ਕਿ ਮੈਂ ਸਾਹਮਣੇ ਬਹਿ ਕੇ, ਜਿਹੜੇ ਹਜੇ ਤੱਕ ਮੈਂ ਸਕਰੀਨ ਤੇ ਗਾਣੇ ਸੁਣੇ ਨੇ ਤੁਹਾਡੇ,
ਹੂੰ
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 ਇੱਕ ਗਾਣਾ ਮੈਂ ਇੱਥੇ ਬਹਿ ਕੇ ਵੀ ਸੁਣਨਾ, ਤੇ ਜ਼ਰੂਰ ਇੱਕ ਦਰਸ਼ਕਾਂ ਨੂੰ ਛੋਟਾ ਜਿਹਾ ਗਾਣਾ ਵੀ ਸੁਣਾ ਦਿਓ ਆਪਣਾ ਦੋਨਾਂ।
ਹਾਂਜੀ, ਜ਼ਰੂਰ।
ਹੂੰ
ਹਾਂਜੀ, ਆ ਜਾਓ।
ਹੂੰ ਦਾਰੂ ਦੇ ਨਾਲ ਨਿੱਤ ਸ਼ਾਮ ਨੂੰ ਡੱਕ ਕੇ ਆਉਣਾ ਵੇ, ਅੱਧੀ ਬੋਤਲ ਦੱਬ ਚ ਟੰਗ ਕੇ ਨਾਲ ਲਿਆਉਣਾ ਵੇ, ਤੇਰੀ ਚੰਦਰੀ ਦਾਰੂ ਨੇ ਮੈਂ ਕਰਤੀ ਚੱਲੀ ਵੇ, ਆ ਪੂਰਾ ਹਫਤਾ ਹੋ ਗਿਆ ਹੋ ਕੇ ਆਉਣਾ ਟੱਲੀ ਵੇ, ਆ ਪੂਰਾ ਹਫਤਾ ਹੋ ਗਿਆ ਹੋ ਕੇ ਆਉਣਾ ਟੱਲੀ ਵੇ।
ਹੋ ਸੋਮਵਾਰ ਨੂੰ ਮੰਗਣਾ ਸੀਗਾ ਲੰਬੜਦਾਰਾਂ ਦੇ, ਹਾਏ ਮੰਗਲਵਾਰ ਨੂੰ ਜੰਨ ਗਿਆ ਪਰਲੇ ਸਰਦਾਰਾਂ ਦੇ, ਹਾਏ ਦਾਰੂ ਦੇ ਨਾਲ ਮਹਿਫਲ ਖੂਬ ਜਚਾਉਂਦੇ ਨੇ ਲੋਕੀ, ਨੀ ਮੈਂ ਨੀ ਪੀਂਦਾ, ਹਾਏ ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ, ਹਾਏ ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ।
ਆਹਾ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ।
ਹਾਂਜੀ, ਇਹ ਗਲਾ ਬੈਠਿਆ ਪਿਆ ਸਾਡਾ ਗਾ ਅੱਜ ਨਾ ਇੰਟਰਵਿਊ ਕਰ ਕਰਕੇ।
ਹੂੰ ਤੁਸੀਂ ਕਦੋਂ ਸੋਚਿਆ ਕਿ ਇੱਕ ਦੂਜੇ ਨਾਲ ਵਿਆਹ ਕਰਵਾਉਂਗੇ? ਕਿਸ ਤਰੀਕੇ ਦੇ ਨਾਲ ਇਹ ਪਲਾਨ ਹੋਇਆ ਕਿ ਹਾਂ ਬਈ ਇਹ ਮੇਰੇ ਲਈ ਰਾਈਟ ਪਾਰਟਨਰ ਹੈ, ਜਾਂ ਤੁਸੀਂ ਇਹ ਸੋਚਿਆ ਕਿ ਇਹ ਮੇਰੇ ਲਈ ਰਾਈਟ ਪਾਰਟਨਰ ਹੈ, ਇਹਨਾਂ ਦੇ ਨਾਲ ਮੈਂ ਆਪਣੀ ਜ਼ਿੰਦਗੀ ਜੀਣਾ ਸੋਚ ਸਕਦੀ ਹਾਂ?
ਅਸੀਂ ਬਸ ਇੱਦਾਂ ਹੋਇਆ ਵੀ ਪਹਿਲਾਂ ਜਦੋਂ ਗਾਉਣਾ ਸ਼ੁਰੂ ਕੀਤਾ, ਲੋਕਾਂ ਨੇ ਬੜਾ ਪਿਆਰ ਦਿੱਤਾ ਜੋੜੀ ਨੂੰ।
ਹੂੰ
ਸਾਰੇ ਲੋਕ ਕਹਿੰਦੇ ਸੀ ਨਾ ਵੀ ਤੁਸੀਂ ਤੁਹਾਨੂੰ ਵਿਆਹ ਕਰਾ ਲੈਣਾ ਚਾਹੀਦਾ। ਔਰ ਉਹ ਤੋਂ ਬਾਅਦ ਬੇਬੇ ਬਾਪੂ ਸਾਰੇ ਮੰਮੀਆਂ ਸਾਡੀਆਂ ਇਕੱਠੀਆਂ ਹੋਈਆਂ, ਉਹਨਾਂ ਨੂੰ ਵੀ ਕਿਹਾ ਵੀ ਵਿਆਹ ਕਰਾ ਲਓ ਭਾਈ, ਹੁਣ ਵਿਆਹ ਕਰਾ ਲਓ।
ਹੂੰ
ਸੋ ਬਸ ਫਿਰ ਬਾਕੀ ਸੰਜੋਗਾਂ ਦੀ ਗੱਲ ਹੈ, ਰਲੇ ਸੀਗੇ
ਮੈਂ ਇਹਦੇ ਵਿੱਚ ਇੱਕ ਚੀਜ਼ ਬਥੇਰੀ ਇੰਟਰਵਿਊਜ਼ ਦੇ ਵਿੱਚ ਸੁਣੀ ਆ ਕਿ ਜਿਹੜੇ ਤੁਹਾਡੇ ਮਦਰ ਨੇ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ ਕਿ ਨਹੀਂ ਵੀ ਇਹਨਾਂ ਲਈ ਵਿਆਹ ਕਰਾਉਣਾ ਹੈ, ਇਹਦੇ ਇਹਦੇ ਇਹੀ ਚੰਗੀ ਲੱਗਦੀ ਹੈ।
ਜੀ।
ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਕੀਤੀਆਂ, ਉਹ ਕੀ ਕੀ ਚੀਜ਼ਾਂ ਉਹਨਾਂ ਦੇ ਵੱਲੋਂ ਹੋਈਆਂ?
ਦੋਨਾਂ ਇਹਦੇ ਮੰਮੀ ਅਤੇ ਮੇਰੇ ਮੰਮੀ ਇਕੱਠੇ ਜਦੋਂ ਹੋਏ ਦੋਨੋਂ ਮਾਵਾਂ ਸਾਡੀਆਂ, ਫਿਰ ਇਹਨਾਂ ਨੇ ਲਿਆ ਡਿਸੀਜਨ ਵੀ ਕਰੋ ਵਿਆਹ।
ਹੂੰ
ਵਿਆਹ ਹੋਣਾ ਚਾਹੀਦਾ, ਵਿਆਹ ਹੋਣਾ ਚਾਹੀਦਾ, ਵਿਆਹ ਹੋ ਗਿਆ। ਫਿਰ ਕਹਿੰਦੇ ਨਿਆਣੇ ਹੋਣੇ ਚਾਹੀਦੇ, ਨਿਆਣੇ ਨਿਆਣੇ ਹੋ ਗਏ, ਠੀਕ ਹੈ, ਬਸ ਇੱਦਾਂ ਹੀ ਜ਼ਿੰਦਗੀ 'ਚ ਲੰਘ।
ਮਤਲਬ ਕਹਿ ਕਹਿ ਕੇ ਲੋਕਾਂ ਨੇ ਕਰਵਾਤਾ।
ਹਾਂ ਬਿਲਕੁਲ ਜੀ, ਹਾਂਜੀ।
ਤੇ ਅੱਗੇ ਆਪਣਾ ਭਵਿੱਖ ਕੀ ਦੇਖਦੇ ਹੋ, ਫਿਊਚਰ ਫਿਊਚਰ ਗੋਲ ਕੀ ਲੈ ਕੇ ਚੱਲ ਰਹੇ ਹੋ? ਕਿਉਂਕਿ ਸ਼ੁਰੂਆਤ ਜਿੱਥੋਂ ਕੀਤੀ ਸੀ, ਅੱਜ ਜਿੱਥੇ ਆ, ਅੱਗੇ ਕੀ ਭਵਿੱਖ, ਫਿਊਚਰ ਕੀ ਸੋਚ ਰਹੇ ਹੋ ਆਪਣਾ?
ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਇੱਦਾਂ ਹੀ ਮਤਲਬ ਦੋਨੇ ਇਕੱਠੇ ਰਹੀਏ ਔਰ ਪਰਿਵਾਰ ਇਕੱਠਾ ਰਹੇ ਸਾਰਾ, ਔਰ ਆਹ ਜਿਹੜਾ ਮੇਰਾ ਕੰਮ ਹੈ ਇਹਨੂੰ ਇੱਦਾਂ ਹੀ ਲੋਕ ਪਿਆਰ ਕਰਦੇ ਰਹਿਣ, ਔਰ ਮੈਂ ਆਪਣੇ ਵੱਲੋਂ ਜ਼ਿੰਮੇਦਾਰੀ ਦੇ ਨਾਲ ਆਪਣੇ ਜਿਹੜੀ ਕਿ ਜਿੱਥੇ ਇੱਥੇ ਮੇਰੀ ਡਿਊਟੀ, ਚੰਗੇ ਗਾਣੇ, ਸਾਫ਼ ਸੁਥਰਾ ਗਾਣਾ ਅਸੀਂ ਗਾਈਏ।
ਹੂੰ
ਔਰ ਫਿਲਮਾਂ ਦਾ ਸਾਨੂੰ ਹੈ ਵੀ ਜਿਵੇਂ ਕੋਈ ਨਾ ਕੋਈ ਫਿਲਮ ਛਤਰੀ ਆ ਰਹੀ ਹੈ, ਔਰ ਬਾਕੀ ਜਿਹੜੀਆਂ ਵੀ ਅੱਗੇ ਫਿਊਚਰ ਦੇ ਵਿੱਚ ਹੈਗੀਆਂ ਨੇ ਉਹ ਫਿਲਮਾਂ ਤੁਹਾਨੂੰ ਹੋਰ ਅਪ੍ਰੈਲ ਦੇ ਵਿੱਚ ਅਸੀਂ ਹੋਰ ਫਿਲਮ ਕਰਨ ਜਾ ਰਹੇ ਹਾਂ।
ਹੂੰ
ਸੋ ਆਹੀ ਕੰਮ ਹੈ ਅਤੇ ਬਸ ਇਹੀ ਮੰਗਦੇ ਹਾਂ ਵੀ ਇੱਥੇ ਹੀ ਗਾਉਂਦੇ ਗਾਉਂਦੇ ਇੱਦਾਂ ਹੀ ਤੁਰ ਜਾਈਏ। ਹਾਂਜੀ।
ਤੁਹਾਡਾ ਤੁਹਾਡਾ ਕੀ ਫਿਊਚਰ ਪਲਾਨ ਹੈ? ਜੋ ਚੀਜ਼ਾਂ ਕਾਪੀ ਪੇਸਟ ਨਹੀਂ ਹੈਗਾ, ਵੱਖਰਾ ਵੱਖਰਾ ਦੱਸੋ।
ਹੁਣ ਜਦੋਂ ਹੈਗੇ ਇਕੱਠੇ ਆ ਤਾਂ ਫਿਰ ਫਿਊਚਰ ਪਲਾਨ ਵੀ ਸੇਮ ਹੋਣਗੇ ਨਾ।
ਹਾਂਜੀ।
ਹੂੰ ਨਹੀਂ, ਫਿਰ ਵੀ ਕੁਝ ਸੋਚਦੇ ਹੋ? ਕਿਉਂਕਿ ਜਿਸ ਤਰੀਕੇ ਦੇ ਨਾਲ ਚੀਜ਼ਾਂ ਬਦਲ ਰਹੀਆਂ ਨੇ, ਲੋਕਾਂ ਦੇ ਰੁਝੇਵੇਂ ਵੀ ਬਦਲ ਰਹੇ ਨੇ ਔਰ ਸਵਾਦ ਵੀ ਬਦਲ ਰਿਹਾ ਆ, ਉਹਨੂੰ ਬਦਲਦੇ ਸਵਾਦ ਨੂੰ ਕੋਈ ਕੰਪੀਟ ਵੀ ਕਰਨਾ ਪਊਗਾ।
ਹਾਂਜੀ। ਹੂੰ
ਕਦੇ ਆਪਸ 'ਚ ਬਹਿ ਕੇ ਗੱਲ ਕਰਦੇ ਹੋ ਕਿ ਬਈ ਉਹ ਇਹ ਗਾ ਰਿਹਾ ਆ, ਉਹਦੇ ਕੰਮ 'ਚ ਇਹ ਚੰਗਾ ਲੱਗਾ, ਅਸੀਂ ਵੀ ਆਪਣੇ ਕੰਮ 'ਚ ਮੋਲਡ ਕਰਦੇ ਹਾਂ?
ਹੂੰ ਹਾਂਜੀ ਹਾਂਜੀ, ਮੈਂ ਕਹਿੰਦੀ ਹੁੰਦੀ ਹਾਂ ਕਈ ਵਾਰੀ ਕੋਈ ਮਿਊਜ਼ਿਕ ਕਿਸੇ, ਮੈਨੂੰ ਐਕਚੁਅਲੀ ਮਿਊਜ਼ਿਕ ਬੜੀ ਜਲਦੀ ਅਟਰੈਕਟ ਕਰਦਾ ਜਦੋਂ ਕਿਸ ਕੋਈ ਫੇਮਸ ਮਿਊਜ਼ਿਕ ਹੁੰਦਾ ਨਾ, ਫਿਰ ਮੈਂ ਆਲਵੇਜ਼ ਕਹਿੰਦੀ, ਕਿਉਂਕਿ ਇਹੀ ਡਿਸਾਈਡ ਕਰਦੇ ਨੇ ਕਿੱਥੋਂ ਕੀ ਕਰਾਉਣਾ ਹੈ, ਲਿਰਿਕਸ ਕੀ ਹੋਣਗੇ ਜਾਂ ਮਿਊਜ਼ਿਕ ਕੀ ਹੋਏਗਾ। ਸੋ ਮੈਂ ਥੋੜ੍ਹਾ ਜਿਹਾ ਦੱਸਦੀ ਹਾਂ ਕਿ ਮੈਨੂੰ ਆਹ ਵਾਲਾ ਇਹਨਾਂ ਦਾ ਮਿਊਜ਼ਿਕ ਬਹੁਤ ਵਧੀਆ ਲੱਗਦਾ, ਆਪਾਂ ਨੂੰ ਇਹਨਾਂ ਤੋਂ ਕਰਵਾਉਣਾ ਚਾਹੀਦਾ ਵਾ।
ਹੂੰ
ਫਿਰ ਉਹ ਅਸਰ ਕਰਨਾ ਜਾਂ ਨਹੀਂ ਕਰਨਾ ਉਹ ਇਹਨਾਂ 'ਤੇ ਡਿਪੈਂਡ ਹੁੰਦਾ ਵਾ। ਆਪਾਂ ਆਪਣਾ ਦੱਸ ਦਈਦਾ ਕਿ ਆਪਾਂ ਨੂੰ ਇਹ ਵਧੀਆ ਲੱਗ ਰਿਹਾ।
ਹੂੰ ਤੇ ਕਿੰਨੀ ਕੁ ਮੰਨਦੇ ਹੋ, ਕਿੰਨੀ ਕੁ ਫਿਰ ਉਹਦੇ ਉੱਤੇ ਐਨਾਲਾਈਜ਼ ਕੀਤਾ ਜਾਂਦਾ ਆ?
ਨਹੀਂ, ਜਿੱਥੇ ਜਿੱਥੇ ਕੋਈ ਹੁੰਦਾ ਹੁਣ ਕਈ ਵਾਰੀ
ਸੱਚ ਦੱਸਿਓ।
ਸੱਚੀ ਸੱਚੀ ਉਧਰੋਂ ਆ ਗਿਆ ਪਹਿਲੇ।
ਹੈ ਨਾ, ਨਹੀਂ ਕਈ ਵਾਰੀ ਹੁਣ ਕਈ ਚੀਜ਼ਾਂ ਦੀਆਂ ਇੱਦਾਂ ਦੀਆਂ ਹੁੰਦੀਆਂ ਵੀ ਜੇ ਤੁਸੀਂ ਹੁਣ ਕੋਈ ਬੰਬੇ ਦਾ ਮਿਊਜ਼ਿਕ ਸੁਣੋ, ਸਾਡੇ ਅਸੀਂ ਆਪਦੇ ਬਜਟ ਹੀ ਨਹੀਂ ਸਾਡਾ ਹੈਗਾ, ਉਹਨਾਂ ਨੂੰ ਨਹੀਂ ਅਸੀਂ ਕਰ ਪਾਉਂਦੇ।
ਹੂੰ
ਸੋ ਜਿੱਥੇ ਕਿਤੇ ਐਂ ਹੁੰਦਾ ਵੀ ਹਾਂ ਅਸੀਂ ਸਾਡੇ ਬਜਟ ਦੇ ਵਿੱਚ ਆ, ਸਾਡੇ ਬੰਦਾ ਹੈਗਾ ਦੌਰ।
ਹੂੰ ਜਾਂਦੇ ਜਾਂਦੇ ਦਰਸ਼ਕਾਂ ਦੇ ਲਈ ਆਪਣੀ ਫਿਲਮ ਛੱਤਰੀ ਦੇ ਲਈ ਕੀ ਸੁਨੇਹਾ ਹੈ, ਉਹ ਜ਼ਰੂਰ ਦਰਸ਼ਕਾਂ ਨੂੰ ਦੇ ਦਿਓ।
ਬਸ ਇਹੀ ਕਹੂੰਗਾ ਜੀ ਕਿ ਅਸੀਂ ਬੜੀ ਮਿਹਨਤ ਦੇ ਨਾਲ, ਜਿਹੜੇ ਕਿ ਸਾਰੇ ਹੀ ਕਰਦੇ ਨੇ, ਸੋ ਫਿਲਮ ਕੀਤੀ ਹੈ ਔਰ ਤੁਸੀਂ ਪਿਆਰ ਦਿਓ, ਦੇਖਿਓ ਔਰ ਓਰੀਜਨਲ I D 'ਤੇ ਦੇਖਿਓ। ਇੱਕ ਜਿਹੜੇ ਬਾਹਰਲੇ ਆ ਸਾਡੇ ਵੀਰ, ਉਹਨਾਂ ਨੂੰ ਮੈਂ ਕਹੂੰਗਾ ਕਿ ਜਿਹੜਾ ਉਹ ਚੱਲਦਾ ਉੱਥੇ ਆਈ ਪੀ ਬਾਕਸ ਜਾਂ ਹੈ ਨਾ, ਉਹਦੇ 'ਤੇ ਨਾ ਦੇਖਿਓ।
ਹੂੰ
ਪਹਿਲਾਂ ਫਿਲਮ ਤੁਸੀਂ ਚੌਪਾਲ ਦੀ ਜਿਹੜੀ ਓਰੀਜਨਲ ਐਪ ਹੈ ਡਾਊਨਲੋਡ ਕਰੋਗੇ, ਉਹਦੇ ਤੋਂ ਜਦੋਂ ਤੁਸੀਂ ਦੇਖੋਗੇ ਇੱਕ ਵਿਊ ਵੀ ਜੇ ਕਰੋਗੇ ਤਾਂ ਉਹ ਜਿੰਨੇ ਵਿਊ ਦੇ ਤੁਹਾਡਾ ਕੁਛ ਜਾਣਾ ਨਹੀਂ, ਅਤੇ ਉਹ ਜਿੰਨੇ ਕੁ ਉਹਦਾ ਕੋਈ ਹੁੰਦਾ ਉਹ ਪ੍ਰੋਡਿਊਸਰ ਦੇ ਹਿੱਸੇ ਆਉਂਦਾ ਨਾ, ਅਤੇ ਪ੍ਰੋਡਿਊਸਰ ਉਸ ਫਿਲਮ ਦਾ ਮੈਂ ਆ, ਮੈਨੂੰ ਹੀ ਆਉਣੇ ਆ ਪੈਸੇ, ਠੀਕ ਹੈ।
<laughs>
ਸੋ ਧਿਆਨ ਰੱਖਿਓ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਔਰ ਪੂਰੀ ਟੀਮ ਨੇ, ਪੂਰੀ ਡਾਇਰੈਕਸ਼ਨ ਡਿਪਾਰਟਮੈਂਟ ਦਾ ਸਾਡਾ ਸੋਨੀ ਧਾਲੀਵਾਲ ਵੀਰਾ, ਪ੍ਰੀਤ, ਸਰਬੀ ਗੁੜੀ, ਸੋਮਲ, ਔਰ ਇਹ ਸਾਡੀ ਡਾਇਰੈਕਸ਼ਨ ਵਾਲੀ ਸਾਡੀ ਆਪਦੀ ਟੀਮ ਸੀ। ਔਰ ਬਾਕੀਆਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ, ਮੇਰਾ ਸਾਥ ਬਹੁਤ ਦਿੱਤਾ ਹੈ ਮਿਊਜ਼ਿਕ ਵਾਲੇ ਆਰਟਿਸਟਾਂ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਕਨਵਰ ਗਰੇਵਾਲ ਵੀਰੇ ਦਾ ਗੀਤ ਹੈ, ਸਰਿੰਦ ਆਪਣਾ ਫਿਰੋਜ਼ ਖਾਨ ਦਾ ਗੀਤ ਹੈ, ਸ਼ਨਾਜ ਅਖਤਰ ਦਾ।
ਹੂੰ
ਸੋ ਟੀ ਬਾਕੀ ਟੀਮ ਦੇ ਵਿੱਚ ਸਰਦਾਰ ਸੋਹੀ ਸਾਹਿਬ ਨੇ, ਰਾਜ ਧਾਲੀਵਾਲ ਨੇ, ਹਰਿੰਦਰ ਭੁੱਲਰ ਨੇ, ਦਿਲਾਵਰ ਸਿੱਧੂ ਆ, ਕੁਲਵੀਰ ਸੋਨੀ ਹੈ ਔਰ ਰੂਪੀ ਮੈਡਮ ਨੇ, ਭੁਪਿੰਦਰ ਬਰਨਾਲਾ ਬਾਈ, ਨਿਰਭੈ ਧਾਲੀਵਾਲ। ਸੋ ਵਧੀਆ ਟੀਮ ਹੈ, ਸਾਰੇ ਥੀਏਟਰ ਦੇ ਗੱਲ ਮੰਨੇ ਨੇ ਜਿਨ੍ਹਾਂ ਨੇ ਥੀਏਟਰ ਕੀਤਾ ਉਹ ਸਾਰੀ ਇਸ ਫਿਲਮ ਦੇ ਵਿੱਚ, ਔਰ ਹੰਢੇ ਹੋਏ ਬੰਦੇ ਨੇ।
ਹੂੰ
ਇੱਕ ਨਵਾਂ ਜਿਹਾ ਕੰਸੈਪਟ ਹੈ, ਮਤਲਬ ਦੇਖ ਕੇ ਤੁਹਾਨੂੰ ਸਵਾਦ ਆਊਗਾ ਫਿਲਮ, ਔਰ ਬੜਾ ਮੋਟੀਵੇਸ਼ਨ ਫਿਲਮ ਹੈ, ਸੋ ਜ਼ਰੂਰ ਦੇਖਿਓ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ, ਤੁਹਾਡਾ ਵੀ
Thank you ਜੀ ਤੁਹਾਡਾ।
Thank you ਜੀ,
ਬਹੁਤ ਬਹੁਤ ਸ਼ੁਕਰੀਆ।
ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਅਸੀਂ ਤੁਹਾਨੂੰ ਇੰਨੀ ਵੇਟ ਕਰਾਈ ਉਹਦੇ ਲਈ ਮਾਫੀ।
thank you.
ਸੋ ਅੱਜ ਥੋੜ੍ਹਾ ਥੱਕੇ ਹੋਏ ਸੀ, ਫਿਰ ਖੁੱਲ੍ਹੀਆਂ ਗੱਲਾਂ ਕਰਾਂਗੇ ਕਦੇ।
ਨਹੀਂ, ਬਿਲਕੁਲ, ਬਹੁਤ ਜਲਦ ਅਸੀਂ ਇੱਕ ਵਾਰੀ ਫੇਰ ਤੋਂ ਦੀਪ ਢਿੱਲੋਂ ਔਰ ਜੈਸਮੀਨ ਜੱਸੀ ਦੇ ਨਾਲ ਗੱਲਬਾਤ ਕਰਾਂਗੇ।
ਹਾਂਜੀ
ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਮੂਵੀ ਛਤਰੀ ਆ ਰਹੀ ਹੈ ਉਹਨੂੰ ਲੋਕ ਪਸੰਦ ਕਰਨ ਔਰ ਓਰੀਜਨਲ O T T platform ਤੇ ਜਾ ਕੇ ਦੇਖਣ, ਤਾਂ ਕਿ ਜਿਸ ਤਰੀਕੇ ਦੇ ਨਾਲ ਦੀਪ ਨੇ ਕਿਹਾ ਆ ਕਿ ਪ੍ਰੋਡਿਊਸਰ ਮੈਂ ਹੀ ਹਾਂ, ਉਹਦਾ ਬੈਨੀਫਿਟ ਮੈਨੂੰ ਹੀ ਹੋਣਾ ਹੈ, ਤੇ ਲੋਕ ਜਿਹੜੇ ਪਸੰਦ ਕਰਦੇ ਨੇ ਦੀਪ ਨੂੰ ਉਹ ਓਰੀਜਨਲ ਪਲੇਟਫਾਰਮ ਤੇ ਜਾ ਕੇ ਜ਼ਰੂਰ ਦੇਖਣ।
ਜੀ।
ਪ੍ਰੋਗਰਾਮ CAFE PUNJABI ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਮੈਨੂੰ ਅਨੂਜਾ ਸ਼ਰਮਾ ਨੂੰ ਦਿਓ ਇਜਾਜ਼ਤ।